Punjabi ਫਿਲਮ ni main sass kutni 2, ਜਿਸ ਨੂੰ ਲਿਖਿਆ ਵੀ ਹੈ, ਡਾਇਰੈਕਟ ਵੀ ਕੀਤਾ, ਮੋਹਿਤ ਬਨਵੈਤ ਸਾਡੇ ਨਾਲ ਨੇ। ਬਨਵੈਤ ਸਾਹਿਬ, ਫਿਲਮ ਨੂੰ ਜਿਹੜਾ ਤੁਸੀਂ ਰੰਗ ਦਿੱਤਾ ਹੈ, ਬੜੇ ਮੈਸੇਜ ਨੇ। ਇੱਕ ਤਾਂ ਨੂੰਹ ਸੱਸ ਦੀ ਗੱਲ ਹੁੰਦੀ ਹੈ, ਪਰ ਤੁਸੀਂ ਸਾਰੇ ਪਰਿਵਾਰ ਨੂੰ ਇਕੱਠਿਆਂ ਰਹਿ ਕੇ 10-12 ਕਿਰਦਾਰਾਂ ਨਾਲ ਕਿਵੇਂ ਕਹਿਣ ਦੀ ਕੋਸ਼ਿਸ਼ ਕੀਤੀ?
ਤੁਸੀਂ ਫਿਲਮ ਦੇਖੀ ਹੋਣੀ ਜੀ ਹੁਣੇ, ਤੇ ਮੈਨੂੰ ਇਹੀ ਹੁੰਦਾ ਕਿ ਯਾਰ ਮੇਰੀ ਜਿਹੜੀ ਫਿਲਮਾਂ ਹੋਣ ਉਹ ਹਾਸੀ ਮਜ਼ਾਕ ਤਾਂ ਹੋਵੇ, ਲੇਕਿਨ ਉਹ 'ਚ ਨਾ ਸੈਂਸੀਬਲ ਸਿਨੇਮਾ ਹੋਵੇ। ਆਪਾਂ ਕਈ ਇਹੋ ਜਿਹੀਆਂ ਚੀਜ਼ਾਂ ਸਮਾਜ ਦੀਆਂ ਦਿਖਾਈਏ ਜਿਹੜੀਆਂ ਹੁੰਦੀਆਂ, ਜਿਨ੍ਹਾਂ ਨੂੰ ਠੀਕ ਕੀਤਾ ਜਾ ਸਕਦਾ ਹੈ, ਉਹ ਆਪਣੀ ਫਿਲਮ ਦੇ ਜ਼ਰੀਏ ਦਿਖਾਈਏ, ਤੇ ਮੈਨੂੰ ਲੱਗਦਾ ਮੈਂ ਕਾਮਯਾਬ ਰਹੂੰਗਾ ਇਹ ਚੀਜ਼ 'ਚ। ਸੱਸ ਕੁੱਟਣੀ 2 ਜੇ ਤੁਸੀਂ ਦੇਖੀ, ਤੁਹਾਨੂੰ ਰੱਬ ਜਾਣਦਾ ਤੁਹਾਨੂੰ ਦਿਲੋਂ ਕਿੱਦਾਂ ਲੱਗੀ ਹੈ। ਹੁਣੇ ਤਾਂ 7 ਜੂਨ ਨੂੰ ਰਿਲੀਜ਼ ਹੋਊਗੀ, ਆਪਾਂ ਅੱਜ 5 ਜੂਨ ਨੂੰ ਪ੍ਰੀਮੀਅਰ ਦੇਖਿਆ, ਤੇ ਜਦੋਂ ਇਹ ਆਡੀਅੰਸ ਦੇ ਹਵਾਲੇ ਜਾਣੀ ਹੈ ਤੇ ਮੈਨੂੰ ਲੱਗਦਾ ਲੋਕੀ ਇਹਨੂੰ ਪਿਆਰ ਦੇਣਗੇ ਤੇ ਜਿਹੜੀ ਮੇਰੀ ਸੋਚ ਸੀਗੀ ਉਹ ਉਹਨਾਂ ਤੱਕ ਪਹੁੰਚ ਸਕੂਗੀ ਜੀ।
ਵੈਸੇ ਤਾਂ ਤੁਸੀਂ ਸੂਰਤ ਤੋਂ ਐਂ ਲੱਗਦੇ ਹੋ ਕਿ ਬੜਾ ਸਿੰਸੀਅਰ ਜਿਹਾ ਸਿਨੇਮਾ ਬਣਾਉਣ ਵਾਲੇ ਹੋ, ਪਰ ਜਿਵੇਂ ਜੇ ਰੰਗ ਭਰ ਦਿੱਤੇ ਫਿਲਮ 'ਚ, ਉੱਥੋਂ ਲੱਗਦਾ ਹੈ ਕਿ ਕਿਤੇ ਨਾ ਕਿਤੇ ਜ਼ਿਹਨ 'ਚ ਚੱਲਦਾ ਹੋਊਗਾ ਕਿ ਰੰਗ ਮੈਂ ਕਮੇਡੀ ਵਾਲਾ ਭਰਨਾ ਕਿਵੇਂ?
ਨਹੀਂ ਦੇਖੋ, ਆਪਣੇ ਪੰਜਾਬੀਆਂ ਦਾ ਹੱਸਣਾ ਤਾਂ ਬਣਦਾ ਹੈ ਜੀ, ਤੇ ਮੈਨੂੰ ਲੱਗਦਾ ਆਪਣੀ ਕੌਮ ਇੱਦਾਂ ਦੀ ਹੈ ਜਿਹੜੀ ਹਮੇਸ਼ਾ ਹੱਸਦੀ ਵਸਦੀ ਰਹੇ, ਤੇ ਕਮੇਡੀ ਨੂੰ ਤਾਂ ਆਪਾਂ ਕਦੇ ਛੱਡ ਨਹੀਂ ਸਕਦੇ ਪਿੱਛੇ। ਤੇ ਇਹੀ ਹੁੰਦਾ ਕਿ ਆਪਾਂ ਕਮੇਡੀ ਨੂੰ ਵੀ ਬੈਲੈਂਸ ਕਰੀਏ। ਹੁਣ ਤੁਸੀਂ ਦੇਖੋਗੇ ਫਿਲਮ ਦੇ ਵਿੱਚ ਐਕਸ਼ਨ ਵੀ ਹੈ, ਥ੍ਰਿਲਰ ਵੀ ਹੈ, ਪੋਲੀਟੀਕਲ ਡਰਾਮਾ ਵੀ ਹੈ, ਹੋਰਰ ਵੀ ਹੈ, ਕਾਮੇਡੀ ਵੀ ਹੈ। ਸੋ ਮੇਰਾ ਇਹੀ ਸੀਗਾ ਕਿ ਸਾਰੀ ਚੀਜ਼ਾਂ ਨੂੰ ਬੈਲੈਂਸ ਕਰਕੇ ਰੱਖਾਂ ਤਾਂ ਕਿ ਆਡੀਅੰਸ ਨੂੰ ਬੜਾ ਹਰ ਇੱਕ ਚੀਜ਼ ਦੇ ਰੰਗ ਉਹਨਾਂ ਨੂੰ ਦੇਖਣ ਨੂੰ ਮਿਲਣ।
ਬਤੌਰ ਡਾਇਰੈਕਟਰ ਕੋਈ ਕਿਸੇ ਤਰ੍ਹਾਂ ਦਾ ਬੋਝ ਸੀ ਫਿਲਮ ਨੂੰ ਡਾਇਰੈਕਟ ਕਰਦੇ ਆ ਕਿ ਕਿਤੇ ਇਨਸਾਫ ਹੋ ਪਾਊਗਾ ਕਿ ਨਹੀਂ?
ਦੇਖੋ, ਮੈਨੂੰ ਸਭ ਤੋਂ ਵੱਡਾ ਡਰ ਤਾਂ ਇਹੀ ਸੀਗਾ ਕਿ ਸੱਸ ਕੁੱਟਣੀ 1 ਸਾਡੀ ਹਿੱਟ ਸੀਗੀ, ਕਿਤੇ ਇਹ ਪੁੱਠਾ ਨਾ ਪੈ ਜੇ, ਲੋਕੀ ਕਹਿਣ ਵੀ ਆਹ ਕੀ ਬਣਾਤਾ, ਕਿਹੜੇ ਪਹਿਲੇ ਵਾਲੀ ਤਾਂ ਵਧੀਆ ਸੀ ਯਾਰ, ਹੁਣ ਤਾਂ ਮਜ਼ਾ ਨਹੀਂ ਆਇਆ। ਪਰ ਮੈਨੂੰ ਲੱਗ ਰਿਹਾ ਰਿਸਪੌਂਸ ਨਾਲ ਕਿ ਲੋਕੀ ਇਹਨੂੰ ਕਹਿ ਰਹੇ ਕਿ ਇਹ 1 ਨਾਲੋਂ ਵੀ ਕਈ ਗੁਣਾ ਜ਼ਿਆਦਾ ਬੈਟਰ ਹੈ।
ਕਿਉਂਕਿ ਇੱਕ ਫਿਲਮ ਦੀ ਖਾਸੀਅਤ ਇਹ ਵੀ ਅਸੀਂ ਦੇਖੀ ਨਿੱਜੀ ਤੌਰ ਤੇ ਕਿ ਕਰੈਕਟਰ ਨਵੇਂ ਵੀ ਹੈ, ਕੁਝ ਪੁਰਾਣੇ ਵੀ ਹੈ। ਖਾਸ ਕਰਕੇ ਤੁਸੀਂ ਚੋਣਾਂ ਦੇ ਦਿਨ ਚੱਲ ਰਹੇ, ਉਹਨਾਂ ਨੂੰ ਕਿਵੇਂ ਸੋਚ ਸਮਝ ਕੇ ਪਾਇਆ ਸੀ ਵਿੱਚ?
ਨਹੀਂ, ਇਹ ਪਲਾਨ ਨਹੀਂ ਸੀਗਾ, ਇਹ ਕੁਦਰਤੀ ਰੱਬ ਵੱਲੋਂ ਹੋ ਗਿਆ। ਮੇਰੇ ਹਿਸਾਬ ਨਾਲ ਰੱਬ ਨੇ ਮੇਰਾ ਬੜਾ ਸਾਥ ਦਿੱਤਾ, ਮਾਹੌਲ ਉੱਦਾਂ ਦਾ ਸੀਗਾ, ਸੋ ਉੱਦਾਂ ਦੇ ਰੰਗ ਬਣ ਗਏ। ਪਰ ਮੈਨੂੰ ਇਹ ਹੈ ਕਿ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਫਿਲਮ ਆਪਣੇ ਪਰਿਵਾਰ ਨਾਲ ਦੇਖੋ, ਤੁਹਾਡੇ ਪੈਸੇ ਵਸੂਲ ਨੇ, ਤੁਸੀਂ ਇੰਜੋਏ ਕਰੋਗੇ, ਵਧੀਆ ਤੁਹਾਡਾ ਸਾਰਾ ਸਿਸਟਮ ਰਹਿਣਾ।
ਜੀ, ਇੱਕ ਫਿਲਮ ਦੀ ਹੋਰ ਗੱਲ ਦੇਖਣ ਨੂੰ ਮਿਲੀ ਹੈ, ਜਿਵੇਂ ਮੈਂ ਸਵਾਲ ਕੀਤਾ ਵਿੱਚ ਰਹਿ ਗਿਆ ਕਿ ਕਰੈਕਟਰ ਕੁਝ ਨਵੇਂ ਆ, ਹੰਢੇ ਵਰਤੇ ਵੀ ਹੋਏ ਆ ਪੂਰੇ, ਉਹਨਾਂ ਸਾਰਿਆਂ ਦਾ ਬੈਲੈਂਸ ਬਣਾਉਣਾ ਸੌਖਾ ਸੀ?
ਦੇਖੋ, ਮੈਨੂੰ ਐਂ ਲੱਗਦਾ ਸੀਗਾ 1 ਆਪਣੀ ਹਿੱਟ ਸੀਗੀ, 2 ਨੂੰ ਹਿੱਟ ਕਰਨਾ ਬੜਾ ਵੱਡਾ ਚੈਲੰਜ ਹੁੰਦਾ ਹੈ, ਆਪਾਂ ਨੂੰ ਨਵੀਂ ਚੀਜ਼ਾਂ ਚਾਹੀਦੀਆਂ ਹੁੰਦੀਆਂ, ਨਵੀਂ ਕਹਾਣੀ। ਸੋ ਮੈਨੂੰ ਐ ਸੀਗਾ ਮੈਂ 3-4 ਕਿਰਦਾਰ ਇਹ 'ਚ ਐਡ ਕਰਾਂ, ਜਿੱਦਾਂ ਹਾਰਬੀ ਸੰਘਾ ਐਡ ਹੋਇਆ, ਮਲਕੀਤ ਰੋਣੀ, ਰੁਪਿੰਦਰ ਰੂਪੀ। ਸੋ ਇੱਕ ਨਵਾਂ ਕਰੈਕਟਰ। ਦੇਖੋ, 1 ਹਿੱਟ ਦੇਤੀ ਤੁਸੀਂ, 1 'ਚ ਜੋ ਕਰ ਲਿਆ ਕਰ ਲਿਆ, 2 'ਚ ਤੁਸੀਂ ਨਵਾਂ ਕੀ ਕਰੋਗੇ, ਬੜਾ ਚੈਲੰਜ ਹੁੰਦਾ ਹੈ। ਸੋ ਮੈਂ ਨਵੀਂ ਕਹਾਣੀ ਲੈ ਕੇ, ਨਵੇਂ ਆਰਟਿਸਟਾਂ ਲੈ ਕੇ ਪਰੋਣ ਦੀ ਕੋਸ਼ਿਸ਼ ਕੀਤੀ ਹੈ ਤੇ ਮੈਨੂੰ ਲੱਗ ਰਿਹਾ ਕਿ ਪਸੰਦ ਆ ਰਹੀ ਹੈ ਲੋਕਾਂ ਨੂੰ ਚੀਜ਼।
ਰਿਸਪੌਂਸ ਪਹਿਲੇ ਨਜ਼ਰੇ ਤਾਂ ਠੀਕ ਆ ਰਿਹਾ, ਬਾਕੀ ਦਰਸ਼ਕਾਂ ਨੇ ਆਉਣ ਵਾਲੇ ਸਮੇਂ 'ਚ ਦੱਸਣਾ ਹੈ। ਇਸ ਫਿਲਮ ਨੂੰ ਲੈ ਕੇ ਜਾਂ ਪੰਜਾਬੀ ਫਿਲਮ ਇੰਡਸਟਰੀ ਨੂੰ ਲੈ ਕੇ ਤੁਹਾਨੂੰ ਕਿਹੜੀ ਚੀਜ਼ ਦੀ ਘਾਟ ਰੜਕਦੀ ਹੈ, ਆਉਣ ਵਾਲੇ ਸਮੇਂ 'ਚ ਉਹਦੇ ਉੱਤੇ ਕੰਮ ਕਰੋਗੇ?
ਨਹੀਂ, ਸਾਡਾ ਸਿਨੇਮਾ ਟਾਈਮ ਦੇ ਹਿਸਾਬ ਨਾਲ ਵਧੀਆ ਹੁੰਦਾ ਜਾ ਰਿਹਾ। ਦੇਖੋ, ਆਪਾਂ ਹੁਣੇ ਸਾਡਾ ਸਿਨੇਮਾ ਹਾਲੇ 7-8 ਸਾਲ ਦੀ ਉਮਰ ਦਾ ਜਵਾਕ ਹੈ, ਹੌਲੀ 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 ਵਧੀਆ ਹੁੰਦਾ ਜਾਊਗਾ ਤੇ ਹੋ ਵੀ ਰਿਹਾ, ਵਧੀਆ ਹੋ ਰਿਹਾ।
Thank you ਜੀ। ਸਾਡੇ ਨਾਲ ਫਿਲਮ ਦੇ ਡਾਇਰੈਕਟਰ ਤੇ ਰਾਈਟਰ ਜਿਨ੍ਹਾਂ ਨੇ ਇਸ ਫਿਲਮ ਨੂੰ ਬਣਾਇਆ ਹੈ, ਔਰ ਇਸ ਫਿਲਮ ਨੂੰ ਲੈ ਕੇ ਖਾਸ ਕਰਕੇ ਹਰ ਵਰਗ ਨੂੰ ਦੇਖਣ ਦੀ ਲੋੜ ਹੈ, ਜਿੱਥੇ ਰਿਸ਼ਤਿਆਂ ਦੀ ਗੱਲ ਕਰਦੀ ਹੈ ਉੱਥੇ ਬਹੁਤ ਸਾਰਾ ਸੋਸ਼ਲ ਮੈਸੇਜ ਦੇਣ ਦੀ ਵੀ ਕੋਸ਼ਿਸ਼ ਕੀਤੀ ਗਈ ਹੈ।